ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਫਾਟਕ ਦੇ ਵਿਚਾਲੇ ਮਾਲ ਗੱਡੀਆਂ ਖੜ੍ਹਨ ਨੂੰ ਲੈ ਕੇ ਭੜਕੇ ਲੋਕਾਂ ਦੇ ਵੱਲੋਂ ਦਿੱਤਾ ਜਾਣਾ ਸੀ ਫਾਟਕ ਤੇ ਧਰਨਾ, ਛਾਉਣੀ ਬਣਿਆ ਫਾਟਕ। ਰੇਲਵੇ ਅਧਿਕਾਰੀਆਂ ਦੇ ਭਰੋਸੇ ਤੋਂ ਬਾਅਦ ਨਹੀਂ ਦਿੱਤਾ ਗਿਆ ਧਰਨਾ। ਦੱਸ ਦਈਏ ਕਿ ਬਠਿੰਡਾ ਕੈਮੀਕਲ ਦੇ ਨੇੜੇ ਪੈਂਦੇ ਬਠਿੰਡਾ ਪਟਿਆਲਾ ਰੇਲਵੇ ਲਾਈਨ ਤੇ ਫਾਟਕ ਦੇ ਵਿੱਚ ਕਈ ਵਾਰ ਲੰਮੇ ਸਮੇਂ ਤੱਕ ਗ- ਮਾਲ ਗੱਡੀਆਂ ਨੂੰ ਖੜ੍ਹਾ ਦਿੱਤਾ ਜਾਂਦਾ ਹੈ, ਜਿਸ ਕਾਰਨ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਕਾਫੀ ਹੁੰਦੀ ਹੈ, ਜਿਸ ਦੇ ਚੱਲਦੇ ਇਲਾਕਾ ਨਿਵਾਸੀਆਂ ਦੇ ਵੱਲੋਂ ਅੱਜ ਇੱਕ ਧਰਨਾ ਫਾਟਕ ਦੇ ਉੱਪਰ ਦਿੱਤਾ ਜਾਣਾ ਸੀ, ਜਿਸ ਦੇ ਚੱਲਦੇ ਸਵੇਰ ਤੋਂ ਹੀ ਪੁਲਿਸ ਪ੍ਰਸ਼ਾਸਨ ਤਾਇਨਾਤ ਕਰ ਦਿੱਤਾ ਗਿਆ ਤੇ ਭਾਰੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਲਗਾਈ ਗਈ। ਪਰ ਇਲਾਕਾ ਨਿਵਾਸੀਆਂ ਦੇ ਵੱਲੋਂ ਰੇਲਵੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਭਰੋਸਾ ਦਿਵਾਉਂਦੇ ਹੋਏ ਕਿਹਾ ਗਿਆ ਕਿ ਉਹਨਾਂ ਨੂੰ ਮਾਲ ਗੱਡੀ ਵਿਚਾਲੇ ਨਹੀਂ ਖੜ੍ਹਾਈ ਜਾਵੇਗੀ ਅਤੇ ਸਮੱਸਿਆ ਨਹੀਂ ਆਉਣ ਦਿੱਤੀ ਜਾਵੇਗੀ, ਜਿਸ ਤੋਂ ਬਾਅਦ ਇੱਕ ਵਾਰ ਇਲਾਕਾ ਨਿਵਾਸੀਆਂ ਵੱਲੋਂ ਧਰਨਾ ਮੁਲਤਵੀ ਕਰ ਦਿੱਤਾ ਗਿਆ ਹੈ। ਪੂਰਾ ਮਾਮਲਾ ਸੁਣਦੇ ਹਾਂ ਇਲਾਕਾ ਨਿਵਾਸੀਆਂ ਤੋਂ ਹੀ।
ਮੇਰਾ ਨਾਮ ਬੁੱਧ ਸਿੰਘ ਹੈ, ਮੈਂ ਰਿਟਾਇਰ ਇੰਸਪੈਕਟਰ ਹਾਂ ਪੰਜਾਬ ਪੁਲਿਸ ਦੇ ਵਿੱਚੋਂ।
ਜੀ।
ਸਾਡੀ ਮੰਗ ਇਹ ਸੀ ਵੀ ਜਿਹੜੀਆਂ ਮਾਲ ਗੱਡੀਆਂ ਆਉਂਦੀਆਂ ਨਾ, ਉਹ ਫਾਟਕ ਦੇ ਵਿਚਾਲੇ ਰੁਕ ਜਾਂਦੀਆਂ ਔਰ ਘੰਟਾ ਘੰਟਾ, ਪੌਣਾ ਪੌਣਾ ਘੰਟਾ ਖੜ੍ਹੀਆਂ ਰਹਿੰਦੀਆਂ ਅਤੇ ਜਿਹੜੇ ਲੋਕਾਂ ਨੂੰ ਲੰਘਣ ਦੀ ਬਹੁਤ ਤਕਲੀਫ ਆਉਂਦੀ ਹੈ।
ਹੂੰ ਜੀ।
ਉਸ ਟਾਈਮ ਬੱਚਿਆਂ ਨੇ ਸਕੂਲ ਵੀ ਜਾਣਾ ਹੁੰਦਾ, ਕਿਸੇ ਨੇ ਦਫ਼ਤਰ ਆਉਣਾ ਹੁੰਦਾ, ਕਿਸੇ ਨੇ ਜਾਣਾ ਹੁੰਦਾ। ਇਸ ਸੰਬੰਧੀ ਅਸੀਂ ਇੱਕ ਪੱਤਰ ਰਜੇਸ਼ ਸ਼ਰਮਾ ਸਟੇਸ਼ਨ ਸੁਪਰਡੈਂਟ ਨੂੰ ਵੀ ਦਿੱਤਾ ਸੀ ਔਰ ਜਦੋਂ ਗੱਡੀਆਂ ਰੁਕਦੀਆਂ ਸੀ, ਉਹ ਜਿਹੜਾ ਉੱਥੇ ਉਹਨਾਂ ਦੀ ਕੰਪਲੇਂਟ ਬੁੱਕ ਪਈ ਹੈ, ਉਹਦੇ ਵਿੱਚ ਕੰਪਲੇਂਟ ਵੀ ਦਰਜ ਕਰਦੇ ਸੀ।
ਹੂੰ ਜੀ।
ਪਰ ਸਾਡੀ ਸਮੱਸਿਆ ਦਾ ਕੋਈ ਹੱਲ ਨਾ ਹੋਣ ਕਰਕੇ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਹ ਇੱਕ ਇੱਕ ਪੱਤਰ ਦਿੱਤਾ ਸੀ ਵੀ ਅਸੀਂ ਸੱਤ ਤਰੀਕ ਨੂੰ ਅਸੀਂ ਧਰਨਾ ਦੇ ਰਹੇ ਹਾਂ, ਪਰ ਅੱਜ ਸਾਡੀ ਇਹਨਾਂ ਨਾਲ ਬੈਠਕ ਹੋ ਗਈ ਹੈ ਸਟੇਸ਼ਨ ਸੁਪਰਡੈਂਟ ਨੇ ਅਤੇ ਉਹਨਾਂ ਨੇ ਇਹ ਵਿਸ਼ਵਾਸ ਦਵਾਇਆ ਵੀ ਭਵਿੱਖ ਵਿੱਚ ਤੁਹਾਨੂੰ ਇਹ ਸਮ ਸਮੱਸਿਆ ਦਾ ਹੱਲ ਜਿਹੜਾ ਕਰ ਦਿੱਤਾ ਜਾਊਗਾ, ਤੁਹਾਨੂੰ ਇਹ ਤਕਲੀਫ ਨਹੀਂ ਆਊਗੀ, ਜਿਸ 'ਤੇ ਅਸੀਂ ਆਪਣਾ ਧਰਨਾ ਵਾਪਸ ਲੈ ਲਿਆ।
ਹੂੰ ਹੂੰ ਕਿਹੜਾ ਫਾਟਕ ਸੀ ਸਰ, ਕਿਹੜਾ ਏਰੀਆ ਜੀ?
ਇੱਕ ਸੌ ਚਾਲੀ ਨੰਬਰ ਫਾਟਕ ਆ ਜੀ, ਬਠਿੰਡਾ ਕੈਮੀਕਲ ਨੂੰ ਜਿਹੜੀ ਸੜਕ ਜਾਂਦੀ ਹੈ ਹਾਜੀ ਰਤਨ ਤੋਂ, ਉਸ 'ਤੇ ਪੈਂਦਾ ਜੀ ਇਹ, ਅਤੇ ਅਸੀਂ ਬਾਬਾ ਦੀਪ ਸਿੰਘ ਨਗਰ ਦੇ ਵਸਨੀਕ ਹਾਂ ਜੀ।
ਹੂੰ ਜੀ, ਸਮੱਸਿਆ ਕਾਫੀ ਆ ਰਹੀ ਸੀ ਲੋਕਾਂ ਨੂੰ।
ਬਹੁਤ ਜ਼ਿਆਦਾ ਜੀ, ਮਤਲਬ ਤੁਸੀਂ ਇਹ ਵੇਖੋ ਵੀ ਸਤਾਈ ਅੱਠ ਨੂੰ ਇਹ ਫਾਟਕ ਇੱਕ ਘੰਟਾ ਅਤੇ ਦਸ ਮਿੰਟ ਬੰਦ ਰਿਹਾ।
ਜੀ।
ਇੱਕ ਘੰਟਾ ਦਸ ਮਿੰਟਾਂ ਤੁਸੀਂ ਵੇਖ ਲਓ ਵੀ ਕਿੰਨੀ ਟ੍ਰੈਫਿਕ ਲੱਗ ਜਾਂਦੀ ਹੈ ਅਤੇ ਇਹ ਸਾਨੂੰ ਬਹੁਤ ਸਮੱਸਿਆ ਸੀ।
ਹੂੰ
ਬਹੁਤ ਵਾਰੀ ਅਸੀਂ ਨਾ ਵਰਬਲੀ ਵੀ ਧਿਆਨ 'ਚ ਲਿਆਂਦਾ ਸੀ, ਪਰ ਮਜਬੂਰਨ ਸਾਨੂੰ ਇੱਕ ਸਟੈਪ ਚੁੱਕਣਾ ਪਿਆ ਅੱਜ। ਅਤੇ ਜਦੋਂ ਇਹਨਾਂ ਨੂੰ ਪਤਾ ਲੱਗਿਆ, ਇਹਨਾਂ ਦੇ ਅਧਿਕਾਰੀਆਂ ਨਾਲ ਸਾਡੀ ਗੱਲ ਹੋਈ, ਉਹਨਾਂ ਨੇ ਸਾਨੂੰ ਜੋ ਵਿਸ਼ਵਾਸ ਦਵਾਤਾ ਵੀ ਇਹ ਹੁਣ ਸਮੱਸਿਆ ਤੁਹਾਨੂੰ ਨਹੀਂ ਆਊਗੀ, ਜਿਸ ਲਈ ਅਸੀਂ ਫਿਲਹਾਲ ਆਪਦਾ ਜਿਹੜਾ ਧਰਨਾ ਪੋਸਟਪੋਨ ਕਰਤਾ।
ਲੱਗਦਾ ਲੋਕਾਂ ਦੇ ਅ, ਏਕਤਾ ਨੂੰ ਦੇਖਦੇ ਹੋਏ ਜਿਹੜਾ ਫੈਸਲਾ ਬਦਲਿਆ ਗਿਆ ਵੀ ਗੱਡੀਆਂ ਨਹੀਂ ਰੋਕੀਆਂ ਜਾਣਗੀਆਂ।
ਬਿਲਕੁਲ ਬਿਲਕੁਲ, ਲੋਕਾਂ ਦੇ ਹਿੱਤਾਂ ਨੂੰ ਮੁੱਖ ਰੱਖਦੇ ਜਿਹੜਾ ਫੈਸਲਾ ਲਿਆ ਰੇਲਵੇ ਨੇ, ਪਹਿਲਾਂ ਲੈਣਾ ਚਾਹੀਦਾ ਸੀ, ਜਿਹੜਾ ਕਿ ਹੁਣ ਲਿਆ।
ਜੀ।
ਅਸੀਂ ਜਿਹੜਾ ਅੱਜ ਇਹ ਦੀਪ ਸਿੰਘ ਨਗਰ ਵਾਲਾ ਫਾਟਕ ਆ, ਮੈਕਸ ਹਸਪੀਟਲ ਦੇ ਨਾਲ ਆ, ਅਸੀਂ ਪਿਛਲੇ ਲੰਮੇ ਸਮੇਂ ਤੋਂ ਇਸ ਪੁਲ ਦੇ, ਇਸ ਫਾਟਕ ਦੇ ਸੰਬੰਧੀ ਮੰਗ ਕਰ ਰਹੇ ਹਾਂ, ਕਿਉਂਕਿ ਇੱਥੇ ਟ੍ਰੈਫਿਕ ਬਹੁਤ ਜ਼ਿਆਦਾ ਰਹਿੰਦਾ।
ਹੂੰ ਹੂੰ ਹੂੰ
ਜਦੋਂ ਪੁਲ ਬੰਦ ਹੁੰਦਾ, ਔਰ ਪੁਲ ਦਾ ਇਹ ਨਹੀਂ ਪਤਾ ਕਿੰਨੇ ਵਾਰ ਬੰਦ ਹੋ ਜੇ, ਪੰਜ ਵਾਰ ਹੋ ਜੇ, ਸੱਤ ਵਾਰ ਹੋ ਜੇ, ਕਈ ਕਈ ਵਾਰ ਤਾਂ ਦੋ ਦੋ ਘੰਟੇ ਬੰਦ ਰਹਿੰਦਾ।
ਹੂੰ ਹੂੰ
ਲੋਕ ਇੱਥੇ ਵੱਡੀ ਗਿਣਤੀ ਵਿੱਚ, ਕਿਉਂਕਿ ਇਹ ਪੁਲ ਜਿਹੜਾ ਘੱਟੋ ਘੱਟ ਬਾਹਲੀਆਂ ਨਹੀਂ ਤਾਂ ਸੱਤ ਅੱਠ ਬਸਤੀਆਂ ਨੂੰ ਲੋਕ ਇੱਥੋਂ ਲੰਘਦੇ ਟੱਪਦੇ ਆ, ਸੱਤ ਅੱਠ ਬਸਤੀਆਂ ਨੂੰ।
ਹੂੰ
ਸੋ ਸਾਡੀ ਬੜੇ ਲੰਬੇ ਸਮੇਂ ਤੋਂ ਆਵਾਜ਼ ਅਸੀਂ ਚੁੱਕੀ ਸੀ, ਸਾਡੇ ਨਾਲ ਭਾਈ ਸਾਹਿਬ ਖੜ੍ਹੇ ਆ, ਬੜੇ ਲੰਬੇ ਸਮੇਂ ਤੋਂ ਸਾਡੀ ਜਿਹੜੀ ਟੀਮ ਹੈ ਇੱਥੋਂ ਦੀ, ਉਹਨੇ ਆਵਾਜ਼ ਚੱਕੀ ਸੀ ਵੀ ਇੱਥੇ ਜਾਂ ਤਾਂ ਅੰਡਰਗਰਾਊਂਡ ਪੁਲ ਬਣੇ, ਜਿਹੜਾ ਇਹ ਲੋਕਾਂ ਦੀ ਸਹੂਲਤ ਲਈ ਠੀਕ ਰਹੇਗਾ, ਕਿਉਂਕਿ ਟ੍ਰੈਫਿਕ ਜ਼ਿਆਦਾ, ਅੰਡਰਗਰਾਊਂਡ ਪੁਲ ਬਣੂਗਾ ਤਾਂ ਲੋਕ ਰੋਕਣਗੇ ਨਹੀਂ। ਸੋ ਦੂਸਰਾ ਸਾਹਮਣੇ ਆ ਖੇਤੀਬਾੜੀ ਵਿਭਾਗ ਆ ਜੀ, ਇਹਦੇ ਵਿੱਚ ਜਗ੍ਹਾ ਹੈਗੀ ਆ, I T I ਪੁਲ ਨਾਲ ਇਹ ਮਿਲਾ ਦਿੱਤਾ ਜਾਵੇ ਸੜਕ ਦੀਪ ਸਿੰਘ ਨਗਰ ਵਾਲੀ ਤਿੰਨ ਨੰਬਰ ਗਲੀ ਵਾਲੀ।
ਹੂੰ
ਇਹ ਸਾਡੀ ਮੰਗ ਆ, ਉਸੇ ਸੰਬੰਧੀ ਅਸੀਂ ਅੱਜ ਆਏ ਹਾਂ, ਪ੍ਰਸ਼ਾਸਨ ਵੀ ਖੜ੍ਹਾ। ਸੋ ਸਾਡੀ ਇਹ ਮੰਗ ਕੇਂਦਰ ਸਰਕਾਰ ਤੱਕ ਅਸੀਂ ਚਿੱਠੀਆਂ ਪਹੁੰਚਾ ਦਿੱਤੀਆਂ, ਪੰਜਾਬ ਸਰਕਾਰ ਨੂੰ ਵੀ ਦਿੱਤੀਆਂ, ਡੀ ਸੀ ਸਾਹਿਬ ਨੂੰ ਵੀ ਦਿੱਤੀਆਂ। ਸੋ ਸਾਡੀ ਇਹ ਮੰਗ ਮਨਜ਼ੂਰ ਫਰਮਾਈ ਜਾਵੇ, ਇਹੀ ਬੇਨਤੀ ਆ।
ਤੁਸੀਂ ਗੱਲ ਕਰ ਰਹੇ ਹੋ, ਪਰ ਇਹ ਜਿਹੜਾ ਏਰੀਆ ਰੇਲਵੇ ਦਾ ਆਂਦਾ ਜੀ, ਰੇਲਵੇ ਦੇ ਕੋਈ ਅਧਿਕਾਰੀਆਂ ਨਾਲ ਅਪਰੋਚ?
ਹਾਂਜੀ, ਰੇਲਵੇ ਦੇ ਅਧਿਕਾਰੀਆਂ ਕੋਲ ਵੀ ਮੈਂ ਅਪਰੋਚ ਕੀਤੀ ਆ, ਚਿੱਠੀ ਪੱਤਰ ਵੀ ਦਿੱਤੇ ਹੋਏ ਆ ਉਹਨਾਂ ਨੂੰ।
ਹੂੰ ਹੂੰ
ਉਹਨਾਂ ਕੋਲ ਲਗਾਤਾਰ ਸਾਡੀ ਗੱਲਬਾਤ ਵੀ ਹੁੰਦੀ ਰਹਿੰਦੀ ਹੈ ਟੈਲੀਫੋਨ ਦੇ ਮਾਧਿਅਮ ਦੇ ਨਾਲ।
ਜੀ, ਕੋਈ ਆਸ਼ਵਾਸਨ ਮਿਲਿਆ?
ਉਹਨਾਂ ਨੇ ਕਿਹਾ ਜੀ ਪੰਜਾਬ ਸਰਕਾਰ ਨਾਲ ਗੱਲ ਕਰੋ, ਵੀ ਡੀ ਸੀ ਸਾਹਿਬ ਨਾਲ ਗੱਲ ਕਰੋ, ਉਹੀ ਕਹਿਣ, ਉਹ ਸਾਨੂੰ ਕਰਨਗੇ, ਫਿਰ ਅਸੀਂ ਕਹਿੰਦੇ ਕੁਛ ਕਰਾਂਗੇ।
ਅੱਛਾ।
ਹਜੇ ਤੱਕ ਅਸੀਂ ਕੋਈ ਜਿਹੜੀ ਹੈ ਕਾਰਵਾਈ ਅਮਲ 'ਚ ਨਹੀਂ ਲਿਆਂਦੀ। ਬੇਨਤੀ ਹੈ ਮੈਂ ਲਗਾਤਾਰ ਜਾਰੀ ਕਰ।